ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਵੀ ਮਹਾਰਾਜ ਸਾਹਿਬ ਨੇ ਬੁਲਾਇਆ ਸੀਗਾ ਸੋ ਕੱਲ ਵੀ ਬਿਆਨ ਸੰਗਤਾਂ ਨਾਲ ਰੂਰੂ ਹੋਏ ਸੀਗੇ ਸੋ ਅੱਜ ਫੇਰ ਆਪ ਸਾਰੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦੇ ਆ ਜਿਹੜਾ ਸਰੂਪਾਂ ਦਾ ਇਲਜ਼ਾਮ ਲੱਗਿਆ ਸੀ ਵੀ 169 ਸਰੂਪ ਇਸ ਪਾਵਨ ਪਵਿੱਤਰ ਸਥਾਨ ਤੋਂ ਬਰਾਮਦ ਹੋਏ ਆ ਬਰਾਮਦ ਵਰਗੇ ਜਿਹੜੇ ਸ਼ਬਦ ਨੇ ਉਹ ਵਰਤਣੇ ਸਤਿਗੁਰਾਂ ਵਾਸਤੇ ਕੋਈ ਬਹੁਤੇ ਸੋਹਣੇ ਲਬਜ ਨਹੀਂ ਹੈਗੇ ਪਰ ਇਹ ਵੀ ਕਿਹਾ ਗਿਆ ਸੀ ਵੀ ਰਸੋਈ ਘਰ ਚੋਂ ਇੱਥੋਂ ਸਰੂਪ ਜਿਹੜੇ ਮਿਲੇ ਆ ਪਰ ਇੱਥੇ ਜਦੋਂ ਸ਼ਾਨਦਿਨ ਪ੍ਰੋਪਰ ਤਰੀਕੇ ਨਾਲ ਹੋਈ ਕਿਉਂਕਿ ਇੱਥੇ ਬਹੁਤ ਜ਼ਿੰਮੇਵਾਰ ਕਮੇਟੀ ਆ ਬਹੁਤ ਜ਼ਿੰਮੇਵਾਰ ਪ੍ਰਬੰਧਕ ਨੇ ਸੋ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਇੱਥੇ ਤਕਰੀਬਨ 1 ਜਾਂ 2 ਜਾਂ 4 ਸਾਲ ਤੋਂ ਨਹੀਂ ਘੱਟੋ-ਘੱਟ 50 ਸਾਲ ਤੋਂ ਸਤਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲੜੀਆਂ ਜਿਹੜੀਆਂ ਨੇ ਚੱਲਦੀਆਂ ਨੇ ਸੋ ਇਸਥੇ ਕਿਸੇ ਵੀ ਤਰ੍ਹਾਂ ਦੇ ਕੋਈ ਸਰੂਪ ਬਰਾਮਦ ਨਹੀਂ ਕੀਤੇ ਗਏ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਮਾਨ ਮਰਿਆਦਾ ਵਿੱਚ ਉਲੰਘਣਾ ਨਹੀਂ ਹੋਈ ਬਹੁਤ ਸਾਰਾ ਜਿਨੇ ਗਰੰਥੀ ਸਿੰਘ ਨੇ ਜਿੰਨੀਆਂ ਲੜੀਆਂ ਜਿੰਨੇ ਖੰਡਪੜ ਸਾਹਿਬ ਜਿੰਨੇ ਸਤਿਗੁਰਾਂ ਦੇ ਸਰੂਪ ਨੇ ਪੂਰੀ ਮਾਨ ਮਰਿਆਦਾ ਨਾਲ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਾਲ ਇੱਥੇ ਸ਼ਸ਼ੋਭਿਤ ਕੀਤੇ ਜਾਂਦੇ ਆ ਸੋ ਇੱਕ ਦਿਨ ਖੰਡਪੜ ਸਾਹਿਬ ਆਰੰਭ ਹੁੰਦਾ ਏ ਤੀਸਰੇ ਦਿਨ ਉਹਦਾ ਭੋਗ ਪੈਂਦਾ ਏ ਫਿਰ ਜਿਹੜੇ ਸਤਿਗੁਰਾਂ ਤੇ ਉਹ ਖੰਡਪੜ ਸਾਹਿਬ ਹੋਇਆ ਉਹਨੂੰ ਉਹ ਸਤਿਗੁਰਾਂ ਨੂੰ ਬਰਾਜਮਾਨ ਸੱਚਖੰਡ ਚ ਕਰਕੇ ਫਿਰ ਦੂਜਾ ਸਰੂਪ ਲਿਆਂਦਾ ਜਾਂਦਾ ਸੋ ਬਹੁਤ ਵੱਡੇ ਪੱਧਰ ਤੇ ਬਹੁਤ ਪਿਆਰ ਨਾਲ ਤੇ ਬੜੇ ਭਾਵਨਾ ਬੜੀ ਸ਼ਰਧਾ ਨਾਲ ਪਹਿਲਾਂ ਸੰਗਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਸਿਜਦਾ ਕਰਦੀਆਂ ਨੇ ਫਿਰ ਰਾਜਾ ਸਾਹਿਬ ਦੇ ਚਰਨਾਂ ਸਿਜਦਾ ਕਰਦੀਆਂ ਨੇ ਸੋ ਮਹਾਪੁਰਸ਼ਾਂ ਦਾ ਸਤਪੁਰਸ਼ਾਂ ਦਾ ਇਹ ਬਹੁਤ ਪਾਵਨ ਪਵਿੱਤਰ ਤੇ ਬੰਦਗੀ ਵਾਲਾ ਸਥਾਨ ਆ ਸਾਡੇ ਸੀਐਮ ਸਾਹਿਬ ਹੁਣੇ ਭਗਵਾਨ ਸਿੰਘ ਮਾਨ ਸਾਹਿਬ ਹੋਣਾ ਨੇ ਇਹ ਕਿਆ ਸੀਗਾ ਵੀ ਇੱਥੋਂ ਬਰਾਮਦ ਕਰ ਲਏ ਗਏ ਆ ਸਰੂਪ ਜਿਹੜੇ ਆ ਜਾਂ ਇੱਥੋਂ ਸਾਨੂੰ ਪਤਾ ਲੱਗਿਆ ਸੋ ਉਹ ਬਿਲਕੁਲ ਹੀ ਝੁੱਠલાਏ ਗਏ ਬਿਆਨ ਨੇ ਹਾਸੋਹੀਨੇ ਬਿਆਨ ਸੀਗੇ ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਰਾਜੇ ਦਾ ਦਰਬਾਰ ਆ ਮਹਾਰਾਜ ਸਾਭ ਜੀ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਦੀ ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ ਉਹਨਾਂ ਨੂੰ ਵੀ ਪਤਾ ਲੱਗਿਆ ਰਾਜਾ ਸਾਹਿਬ ਜੀ ਦੇ ਘਰ ਬਾਰੇ ਔਰ ਜਿਹੜੇ ਅੱਜ ਤੱਕ ਨਹੀਂ ਸੀ ਆਏ ਉਹ ਵੀ ਇੱਥੇ ਆਈ ਜਾਂਦੇ ਆ ਸੋ ਸੱਚੇ ਪਾਸ਼ਾ ਜੀ ਦੀ ਕੋਈ ਆਪਣੀ ਖੇਡ ਆ ਸੋ ਅਸੀਂ ਇਹ ਬੇਨਤੀ ਕਰਦੇ ਆ ਵੀ ਸੀਐਮ ਸਾਹਿਬ ਨੂੰ ਸੱਚੇ ਪਾਸ਼ਾ ਸਮੱਤ ਬਖਸ਼ਣ ਰਾਜਾ ਸਾਹਿਬ ਮੇਰਾ ਕਰਨ ਮੇਰਾ ਦੇ ਘਰ ਵਿੱਚ ਆਉਣ ਤੇ ਉਹਨਾਂ ਨੂੰ ਜਿਹੜੀ ਇਹ ਗਲਤਫਹਿਮੀ ਹੋਈ ਆ ਸੋ ਹੁਣ ਸਾਡੇ ਧਾਮੀ ਸਾਹਿਬ ਹੁਣੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੇਨ ਪ੍ਰਧਾਨ ਸਾਹਿਬ ਨੇ ਉਹ ਵੀ ਆ ਕੇ ਗਏ ਆ ਰਾਤ ਸਰਦਾਰ ਸੁਖਵੀਰ ਸਿੰਘ ਬਾਦਲ ਹੁਣੇ ਆ ਕੇ ਗਏ ਨੇ ਹੁਣੇ ਅ ਮ ਐਲ ਚੰਦਜੀਤ ਸਿੰਘ ਚੰਨੀ ਹੋਣੀ ਉਹ ਵੀ ਆ ਰਿਹਾ ਸੋ ਵੱਡੀਆਂ ਵੱਡੀਆਂ ਮਾਨਜੋਗ ਸ਼ਕਸ਼ੀਤਾਂ ਆ ਰਹੀਆਂ ਉਹ ਇਸੇ ਕਰਕੇ ਆ ਰਹੀਆਂ ਨੇ ਵੀ ਐਡੇ ਵੱਡੇ ਸਥਾਨ ਤੇ ਜਿੱਥੇ ਲੱਖਾਂ ਦੀ ਤਦਾਦ ਵਿੱਚ ਲੋਕ ਆਉਂਦੇ ਹੁਣ ਸੰਗਤਾਂ ਮੱਥਾ ਟੇਕਦੀਆਂ ਹੁਣ ਐਡੀ ਵੱਡੀ ਅਵੱਗਿਆ ਇਸ ਸਥਾਨ ਤੇ ਕਦੇ ਹੋ ਨਹੀਂ ਸਕਦੀ ਹੈਨਾ ਸੋ ਤੁਸੀਂ ਵੀ ਸਾਰੇ ਇਲਾਕੇ ਦੇ ਹੋ ਤੁਸੀਂ ਪ੍ਰੈਸ ਵਾਲਿਆਂ ਦੀ ਜਿਹੜੀ ਅੱਖ ਹੁੰਦੀ ਆ ਉਹ ਬਾਜ ਵਾਲੀ ਅੱਖ ਹੁੰਦੀ ਤੁਹਾਨੂੰ ਤਾਂ ਦੇਖਦੇ ਆ ਸਾਰੀ ਇੱਥੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਚੱਲ ਰਿਹਾ ਕੀ ਨਹੀਂ ਸੋ ਇੱਥੇ ਬਹੁਤ 24 ਘੰਟੇ ਲੰਗਰ ਚੱਲਦਾ 24 ਘੰਟੇ ਇੱਕ ਮਿੰਟ ਵੀ ਐਸਾ ਨਹੀਂ ਹੋਏਗਾ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਇੱਥੇ ਜਾਪ ਨਾ ਹੁੰਦਾ ਹੋਵੇ ਹਨਾ ਸੋ ਸ਼ਾਮ ਨੂੰ ਕੀਰਤਨ ਹੁੰਦਾ ਸਵੇਰ ਨੂੰ ਆਸਾ ਜੀ ਦੀ ਵਾਰ ਹੁੰਦੀ ਆ ਸੋ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਆ ਤੇ ਬਾਕੀ ਤੁਸੀਂ ਕੋ ਪੁੱਛਣਾ ਬਾਬਾ ਜੀ ਜਿੱਦਾਂ ਮੁੱਖ ਮੰਤਰੀ ਸਾਹਿਬ ਆਪ ਕਦੀ ਇੱਥੇ ਸਥਾਨ ਤੇ ਨਹੀਂ ਆਏ ਪਰ ਇਸ ਤਰ੍ਹਾਂ ਦੇ ਉਹਨਾਂ ਨੂੰ ਜਾਂਚ ਪੜਤਾਲ ਕੀਤੇ ਤੋਂ ਬਿਨਾਂ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਭ ਦੇ ਅਸਲ ਵਿੱਚ ਸੋਬ ਦੇ ਤਾਂ ਹੈ ਨਹੀਂ ਹੋ ਸਕਦਾ ਉਹਨੂੰ ਗਲਤਫਹਿਮੀ ਹੋ ਗਈ ਹੋਵੇ ਉਹਨਾਂ ਨੂੰ ਗਲਤ ਦੱਸਿਆ ਗਿਆ ਹੋਵੇ ਸੋ ਹੁਣ ਉਹਨਾਂ ਨੂੰ ਪਤਾ ਲੱਗੂਗਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪੀ ਸੇ ਜਿੱਦਾਂ ਕਰਨ ਇੱਥੇ ਆਜਣਾ ਹਨਾ ਸੋ ਇਹ ਵੀ ਇਹ ਵੀ ਹੈ ਕਈ ਵਾਰ ਮਤਲਬ ਸਰਕਾਰਾਂ 'ਚ ਰਹਿੰਦੇ ਆ ਵੱਡੇ ਅਹੁਦਿਆਂ 'ਤੇ ਰਹਿੰਦੇ ਆ ਨਹੀਂ ਪਤਾ ਲੱਗਦਾ ਹੁਣ ਮੁੱਖ ਮੰਤਰੀ ਨੇ ਆਪ ਤਾਂ ਸੈਟ ਨਹੀਂ ਬਣਾਈ ਹੈਗੀ ਆਪ ਤਾਂ ਮਤਲਬ ਉਹਦੇ ਚ ਪਰ ਫੇਰ ਵੀ ਉਹਨਾਂ ਨੂੰ ਇੱਕ ਵਾਰੀ ਬੋਲਣ ਲੱਗਿਆ ਕਿਉਂਕਿ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਸਥਾਨ ਆ ਵੀ ਇੰਨੀ ਜ਼ਿਆਦਾ ਸੰਗਤ ਇੱਥੇ ਜੁੜੀ ਹੋਈ ਆ ਉਹਨਾਂ ਨੂੰ ਐਸੇ ਵੀ ਨਾਰਮਲ ਕਿਤੇ ਲੜੀਆਂ ਜਿੱਦਾਂ ਆਮ ਚਲਦੀਆਂ ਹੀ ਨੇ ਸਥਾਨਾਂ ਦੇ ਡੇਰਿਆਂ ਚ ਵੀ ਇਦਾਂ ਚਲਦੀਆਂ ਹੋਣੀਆਂ ਪਰ ਇਹ ਨਹੀਂ ਸੀ ਨਾ ਪਤਾ ਵੀ ਲੱਖਾਂ ਦੀ ਦਦਾ ਚ ਹਾਰੇ ਐਤਵਾਰ ਲੋਕੀ ਇੱਥੇ ਕਿੰਨਾ ਪਿਆਰ ਕਰਨ ਵਾਲੇ ਨੇ ਹੁਣ ਤੁਸੀਂ ਦੇਖੋ ਫੇਸਬੁੱਕ ਤੇ ਜਦੋਂ ਕੋਈ ਵੀਡੀਓ ਪੈਂਦੀ ਆ ਜਾਂ ਕਿੰਨੇ ਲੋਕ ਨੇ ਉਹ ਕਹਿੰਦੇ ਆਪ ਦਾ ਬਾਈਕਾਟ ਆਪ ਦਾ ਬਾਈਕਾਟ ਆਪ ਦਾ ਬਾਈਕਾਟ ਮਤਲਬ ਸਾਰੇ ਕਹ ਮੈਂ ਇੰਨਾ ਰਾਜਾ ਸਾਹਿਬ ਨੂੰ ਲੋਕੀ ਪਿਆਰ ਕਰਦੇ ਆ ਸੋ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕੋਈ ਬਹੁਤਾ ਸੋਹਣਾ ਵਧੀਆ ਬਿਆਨ ਨਹੀਂ ਹੈਗਾ ਜੀ ਇਹ ਠੀਕ ਹੈ ਜੀ ਬਹੁਤ ਧੰਨਵਾਦ ਜੀ ਵੈਰੀ ਗੁੱਡ ਜੀ